ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹੈ ਪ੍ਰਿੰਸੀਪਲ ਸੁਜਾਨ ਸਿੰਘ ਜੀ ਦੀ ਬਹੁਤ ਹੀ ਦਿਲਚਸਪ ਕਹਾਣੀ ਰਜਾਈ। ਛੁੱਟੀ ਵੇਲੇ ਜਦ ਸਕੂਲ ਮਾਸਟਰ ਸਕੂਲੋਂ ਬਾਹਰ ਨਿਕਲਦਾ ਤਾਂ ਉਹ ਮੁੰਡਿਆਂ ਦੇ ਇੱਕ ਹੜ੍ਹ ਵਿੱਚ ਹੁੰਦਾ। ਕਈ ਵਾਰੀ ਉਸ ਨੂੰ ਐਵੇਂ ਜਾਪਦਾ ਕਿ ਮੁੰਡਿਆਂ ਦੇ ਹੜ੍ਹ ਵਿੱਚ ਉਹ ਇੱਕ ਬੇੜੀ ਹੈ। ਅੱਜ ਉਸ ਸੋਚਿਆ, ਜੇ ਮੁੰਡਿਆਂ ਦਾ ਪ੍ਰਵਾਹ ਸਦਾ ਐਵੇਂ ਨਾ ਚੱਲਦਾ ਰਹੇ ਤਾਂ ਉਸ ਦਾ ਜੀਵਨ ਵੀ ਸੁੱਕੇ ਦਰਿਆ ਦੇ ਰੇਤਲੇ ਕੰਢਿਆਂ 'ਤੇ ਫਜ਼ੂਲ ਪਈ ਬੇੜੀ ਵਾਂਗ ਨਿਕੰਮਾ ਹੋ ਕੇ ਰਹਿ ਜਾਏ। ਫਿਰ ਉਹ ਵਿਚਾਰਿਆ, ਬੇੜੀ ਤਾਂ ਉਹ ਠੀਕ ਹੈ। ਵਰ੍ਹੇ ਦੇ ਵਰ੍ਹੇ ਉਹ ਵਿਦਿਆਰਥੀਆਂ ਦੇ ਪੂਰਾਂ ਦੇ ਪੂਰ ਇਮਤਿਹਾਨਾਂ ਦੇ ਪੱਤਣ ਤੋਂ ਪਾਰ ਉਤਾਰਦਾ ਹੈ। ਉਸ ਦੀ ਸਮਝ ਵਿੱਚ ਨਾ ਆਇਆ ਕਿ ਵਿਦਿਆਰਥੀ ਜਲ ਪ੍ਰਵਾਹ ਤੇ ਯਾਤਰੀਆਂ ਦਾ ਪੂਰ ਦੋਵੇਂ ਚੀਜ਼ਾਂ ਕਿਵੇਂ ਬਣ ਸਕਦੇ ਹਨ। ਆਖ਼ਰ ਪ੍ਰਵਾਹ ਤਾਂ ਕੋਈ ਚੱਲਦਾ ਹੀ ਸੀ, ਜਿਸ 'ਤੇ ਉਸ ਦੇ ਜੀਵਨ ਦੀ ਟੁੱਟੀ-ਫੁੱਟੀ ਕਿਸ਼ਤੀ ਤਰ ਕੇ ਇੱਕ ਕੰਮ ਕਰੀ ਜਾ ਰਹੀ ਸੀ। ਭਾਵੇਂ ਔਖੇ ਤੋਂ ਔਖੇ ਹਿਸਾਬੀ ਸਵਾਲ ਮਿੰਟਾਂ ਵਿੱਚ ਕੱਢ ਲੈਣ ਵਾਲੀ ਉਸ ਦੀ ਸਮਝ ਉਸ ਅਦਰਿੱਖ ਪ੍ਰਵਾਹ ਨੂੰ ਸਮਝ ਸਕਣੋਂ ਅਸਮਰੱਥ ਸੀ। ਮਾਸਟਰ ਜੀ ਨੇ ਸੁਤੇ ਸਿੱਧ ਕਈ ਵਾਕਫ਼ਾਂ ਦੀ ਸਲਾਮਾਂ ਦਾ ਜਵਾਬ ਹੱਥ ਜੋੜ ਕੇ ਦਿੱਤਾ। ਕਈਆਂ ਦੀ ਨਮਸਤੇ, ਸਤਿ ਸ੍ਰੀ ਅਕਾਲ, ਜੈ ਰਾਮ ਜੀ ਕੀ ਚੁੱਕ-ਚੁੱਕ ਕੇ ਸੂਦ ਸਮੇਤ ਮੋੜੀ। ਪਰ ਅੰਦਰੋਂ ਉਸ ਨੂੰ ਕੋਈ ਫ਼ਿਕਰ ਖਾਈ ਜਾ ਰਿਹਾ ਸੀ। ਬਾਜ਼ਾਰ ਵਿੱਚ ਤਾਂ ਉਹ ਮਸ਼ੀਨੀ ਹਰਕਤਾਂ ਕਰੀ ਤੁਰੀ ਜਾ ਰਿਹਾ ਸੀ। ਅਚਾਨਕ ਇੱਕ ਦੌੜੀ ਆਉਂਦੀ ਗਊ ਨੇ ਉਸ ਨੂੰ ਬਾਹਰਲੀ ਹੋਸ਼ ਵਿੱਚ ਲਿਆਂਦਾ। ਉਹ ਹੈਰਾਨ ਸੀ ਕਿ ਉਹ ਕਿਸੇ ਨਾਲ ਕਿਉਂ ਨਹੀਂ ਟਕਰਾਇਆ ਜਾਂ ਪਾਸੇ 'ਤੇ ਵਗਦੀ ਡੂੰਘੀ ਵਹਿਣੀ ਵਿੱਚ ਕਿਉਂ ਨਾ ਜਾ ਪਿਆ। ਮੋੜ ਮੁੜਨ ਲੱਗਿਆਂ ਉਸ ਕੁਆੜੀਏ ਦੀ ਹੱਟੀ 'ਤੇ ਇੱਕ ਪੁਰਾਣੀ ਰਜਾਈ ਲਮਕਦੀ ਦੇਖੀ। ਅੰਦਰੋਂ ਕੰਬ ਕੇ ਇੱਧਰ-ਉੱਧਰ ਦੇਖਿਆ। ਕਿਤੇ ਉਸ ਨੂੰ ਕਿਸੇ ਪੁਰਾਣੀ ਰਜਾਈ ਵੱਲ ਲਲਚਾਈਆਂ ਨਜ਼ਰਾਂ ਨਾਲ ਵੇਖਦਿਆਂ ਨਾ ਦੇਖ ਲਿਆ ਹੋਵੇ। ਉਹ ਛੇਤੀ ਨਾਲ ਮੋੜ ਮੁੜ ਗਿਆ। ਮਾਸਟਰ ਪੰਜ ਬੱਚਿਆਂ ਦਾ ਬਾਪ ਹੈ। ਅੱਜ-ਕੱਲ੍ਹ ਉਹ ਇਹਨਾਂ ਚੀਜ਼ਾਂ ਨੂੰ ਪੰਜ ਗ਼ਲਤੀਆਂ ਕਹਿੰਦਾ ਹੈ। ਪੁਰਾਣੇ ਜਰਮਨ ਤੇ ਅੱਜ-ਕੱਲ੍ਹ ਦੇ ਰੂਸ ਵਿੱਚ ਸ਼ਾਇਦ ਉਸ ਦੀ ਇਸਤਰੀ ਨੂੰ ਵੱਧ ਬੱਚੇ ਪੈਦਾ ਕਰਨ ਦਾ ਮੈਡਲ ਤੇ ਇਨਾਮ ਮਿਲਦਾ। ਉਹ ਸੋਚ ਰਿਹਾ ਸੀ ਕਿ ਕਿਵੇਂ ਹਾਲਾਤ ਗ਼ਲਤੀਆਂ ਨੂੰ ਦਰੁਸਤੀਆਂ ਤੇ ਦਰੁਸਤੀਆਂ ਨੂੰ ਗ਼ਲਤੀਆਂ ਬਣਾ ਲੈਂਦੇ ਹਨ। ਕਾਸ਼ ਕਿ ਹਾਲਾਤ ਸਾਰਿਆਂ ਦੇ ਕਾਬੂ ਵਿੱਚ ਹੁੰਦੇ। ਹਾਲਾਤ ਦੀ ਕੁੰਜੀ ਕੇਵਲ ਅਮੀਰਾਂ ਦੇ ਹੱਥ ਵਿੱਚ ਨਾ ਹੁੰਦੀ। ਪਾਕਿਸਤਾਨੋਂ ਆਏ ਤਿੰਨ ਰਿਸ਼ਤੇਦਾਰ ਵੀ ਉਸ ਦੇ ਕੋਲ ਰਹਿੰਦੇ ਸਨ। ਕਦੇ ਉਹਨਾਂ ਨੇ ਵੀ ਇਸ ਦੀ ਔਖੇ ਵੇਲੇ ਮਦਦ ਕੀਤੀ ਸੀ। ਉਦੋਂ ਉਹ ਆਪ ਸੌਖੇ ਸਨ। ਮਾਸਟਰ ਜੀ ਦੀ ਤਨਖ਼ਾਹ ਹੁਣ ਸਭ ਕੁਝ ਪਾ ਕੇ 127.5 ਰੁਪਏ ਹੈ। ਵੱਡੀ ਤਨਖ਼ਾਹ ਹੈ। ਕੇਵਲ ਉਹ ਆਟਾ, ਜੋ ਉਸ ਨੂੰ ਸਹਾਇਤਾ ਦਿੱਤੀ ਜਾਣ ਦੇ ਵੇਲੇ 2 ਰੁਪਏ 13 ਆਨੇ ਦਾ ਮਣ ਵਿਕਦਾ ਸੀ, ਹੁਣ 30 ਰੁਪਏ ਮਣ ਵਿਕਦਾ ਹੈ। ਪਰ ਮਾਸਟਰ ਜੀ ਦੀ ਤਨਖ਼ਾਹ ਤਾਂ ਮਾਕੂਲ ਹੈ, 127.5 ਰੁਪਏ, ਪ੍ਰਾਈਵੇਟ ਫੰਡ ਕਰਕੇ। ਸੋ ਹੁਣ ਉਹ ਉਹਨਾਂ ਨੂੰ ਔਖੇ ਵੇਲੇ ਕਿਵੇਂ ਬਾਂਹ ਨਾ ਦਿੰਦਾ। ਅਕ੍ਰਿਤਘਣ ਨਾ ਅਖਵਾਉਣ ਦਾ ਵੀ ਤਾਂ ਮੁੱਲ ਹੁੰਦਾ ਏ ਨਾ। ਰਾਸ਼ਨ ਡਿਪੂ 'ਤੇ ਕਈ ਲੋਕ ਖੜ੍ਹੇ ਸਨ, ਪਰ ਮਾਸਟਰ ਜੀ ਨੂੰ ਡਿਪੂ ਤੋਂ ਕੁਝ ਵੀ ਨਹੀਂ ਸੀ ਨਸੀਬ ਹੁੰਦਾ। ਮਾਸਟਰ ਸਾਹਿਬ ਦੀ ਤਨਖ਼ਾਹ 127.5 ਰੁਪਏ ਹੈ। ਦੱਸੀ ਹੋਈ ਰਕਮ ਤੋਂ ਇੱਕ ਰੁਪਿਆ ਵੱਧ ਲੈਣ ਵਾਲਾ ਵੀ ਡਿਪੂ ਤੋਂ ਸਸਤਾ ਰਾਸ਼ਨ ਲੈਣ ਦਾ ਹੱਕਦਾਰ ਨਹੀਂ ਤੇ ਮਾਸਟਰ ਸਾਹਿਬ ਤਾਂ ਪੂਰੇ 2.5 ਰੁਪਏ ਵੱਧ ਲੈਂਦੇ ਸਨ। ਉਸ ਦੇ ਸਾਥੀ ਕਿਰਾਏਦਾਰਾਂ ਵਿੱਚ ਬੈਂਕ ਕਲਰਕ ਵੀ ਸੀ। ਉਹ 115 ਰੁਪਏ ਤਨਖ਼ਾਹ ਲੈਂਦਾ ਸੀ। ਉਸ ਦੀ ਵਹੁਟੀ ਤੇ ਉਹ, ਬੱਸ ਇਹ ਉਸ ਦਾ ਟੱਬਰ ਸੀ। ਉਸ ਨੂੰ ਰਾਸ਼ਨ ਮਿਲਦਾ ਸੀ, ਪਰ ਮਾਸਟਰ ਸਾਹਿਬ ਦਾ ਟੱਬਰ ਵੀ ਤਾਂ ਤਨਖ਼ਾਹ ਵਾਂਗ ਵੱਡਾ ਸੀ, ਇਸ ਲਈ ਉਹ ਕਿਸੇ ਰਿਆਇਤ ਦਾ ਹੱਕਦਾਰ ਨਹੀਂ ਸੀ। ਮਾਸਟਰ ਨੇ ਦੇਖਿਆ, ਉਸ ਤੋਂ ਕਈ ਗੁਣਾ ਵੱਧ ਹੈਸੀਅਤ ਵਾਲੇ ਡਿਪੂ ਤੋਂ ਰਾਸ਼ਨ ਲੈ ਰਹੇ ਸਨ। ਪਰ ਉਹ ਤਾਂ ਦੁਕਾਨਦਾਰ ਸਨ, ਕੋਈ ਨੌਕਰੀ-ਪੇਸ਼ਾ ਤਾਂ ਨਹੀਂ। ਵਿਚਾਰੀ ਗੌਰਮਿੰਟ ਕੋਲ ਵੀ ਤਾਂ ਉਹਨਾਂ ਦੀਆਂ ਆਪ ਲਿਖੀਆਂ ਵਹੀਆਂ ਤੋਂ ਸਿਵਾ ਆਮਦਨ ਮਾਪਣ ਦਾ ਕੋਈ ਜੰਤਰ ਜਾਂ ਆਲਾ ਨਹੀਂ। ਮਾਸਟਰ ਝੂਠ ਨਹੀਂ ਬੋਲ ਸਕਦਾ। ਉਸ ਨੂੰ ਸਾਰੇ ਭਲਾ-ਮਾਣਸ ਕਹਿੰਦੇ ਹਨ, ਕਈ ਤੰਜ਼ ਨਾਲ ਵੀ, ਜਿਵੇਂ ਲੁੱਚਾ ਜਾਂ ਬੇਈਮਾਨ ਹੋਣਾ ਕੋਈ ਗੁਣ ਹੁੰਦਾ ਹੋਵੇ। ਮਾਸਟਰ ਕਾਨੂੰਨ ਦਾ ਪੱਕਾ ਪਾਬੰਦ ਹੈ। ਪੜ੍ਹੇ-ਲਿਖੇ ਆਦਮੀ ਨੂੰ ਕਾਨੂੰਨ ਦੇ ਉਲੰਘਣ ਦੀ ਉਂਜ ਵੀ ਵੱਧ ਸਜ਼ਾ ਮਿਲ ਸਕਦੀ ਹੈ। ਮਾਸਟਰ ਨਾਲੇ ਦੇਸ਼-ਭਗਤ ਵੀ ਹੈ। ਆਪਣੇ ਜਾਂ ਆਪਣਿਆਂ ਦੇ ਕਾਰਨ ਉਹ ਦੇਸ਼ ਤੇ ਕੌਮ ਦਾ ਨੁਕਸਾਨ ਨਹੀਂ ਸਹਾਰ ਸਕਦਾ। ਮਾਸਟਰ ਲੰਘ ਗਿਆ, ਸਭ ਕੁਝ ਦੇਖਦਾ। ਉਸ ਨੂੰ ਫਿਰ ਰਾਹ ਵਿੱਚ ਰਜ਼ਾਈ ਦਾ ਚੇਤਾ ਆਇਆ। ਨਵੀਂ ਰਜ਼ਾਈ ਲਈ ਘੱਟ ਤੋਂ ਘੱਟ 20 ਰੁਪਇਆਂ ਦੀ ਲੋੜ ਹੈ। ਉਹ ਹਿਸਾਬ ਲਾਇਆ, 2.5 ਮਣ ਆਟਾ, 30 ਦੂਣੀ 60 ਤੇ 15, 75। ਘਿਓ ਬਨਸਪਤੀ 12 ਰੁਪਏ, ਬਾਲਣ 15 ਰੁਪਏ ਤੇ ਵੱਡੀ ਰਕਮ ਉਸ ਨੂੰ ਮਗਰੋਂ ਯਾਦ ਆਈ, ਕਿਰਾਇਆ 30 ਰੁਪਏ, ਦੁੱਧ-ਚਾਹ ਲਈ 13 ਰੁਪਏ ਤੇ ਇਸੇ ਤਰ੍ਹਾਂ ਅੱਗੇ। ਕੁੱਲ ਜੋੜ 186 ਰੁਪਏ। ਬਜਟ ਵਿੱਚ ਹਰ ਮਹੀਨੇ ਲਗਭਗ 60 ਰੁਪਏ ਦਾ ਘਾਟਾ। ਉਸ ਨੂੰ ਬਜਟ ਚੈਲੰਜ ਕਰਨਾ ਚਾਹੀਦਾ ਹੈ। ਪਰ ਉਸ ਨੂੰ ਗ੍ਰਹਿ ਵਿਗਿਆਨ ਦੇ ਅਨੁਸਾਰ ਨਵੀਆਂ ਕਿਤਾਬਾਂ ਤੇ ਰਸਾਲਿਆਂ ਵਾਸਤੇ ਖਰਚੀ ਜਾ ਰਹੀ 7 ਰੁਪਏ ਦੀ ਰਕਮ ਤੋਂ ਸਿਵਾ ਕੁਝ ਗ਼ੈਰ-ਜ਼ਰੂਰੀ ਨਾ ਲੱਭਾ। ਉਹ ਮਨ ਹੀ ਮਨ ਵਿੱਚ ਇਸੇ ਖ਼ਰਚੇ 'ਤੇ ਲੀਕ ਮਾਰਨ ਲੱਗਾ ਸੀ, ਪਰ ਉਸ ਨੂੰ ਜਾਪਿਆ ਕਿ ਇਹ ਖ਼ਰਚ ਉਸ ਦੀ ਖ਼ੁਰਾਕ 'ਤੇ ਹੋ ਰਹੇ ਖ਼ਰਚ ਤੋਂ ਵੀ ਵੱਧ ਜ਼ਰੂਰੀ ਹੈ। ਆਖ਼ਰ ਉਹ ਸੋਚਿਆ, ਮੈਂ ਹੈੱਡਮਾਸਟਰ ਸਾਹਿਬ ਜੀ ਦੀ ਆਗਿਆ ਨਾਲ ਇੱਕ ਟਿਊਸ਼ਨ ਰੱਖਾਂਗਾ। ਤੀਹਾਂ ਦੀ ਆਮਦਨ ਵਧ ਜਾਏਗੀ, ਤੀਹਾਂ ਦਾ ਖ਼ਰਚ ਘਟਾਵਾਂਗਾ ਜਿਵੇਂ-ਕਿਵੇਂ। ਪਰ ਰਜ਼ਾਈ ਲਈ 20 ਰੁਪਏ ਕਿੱਥੋਂ ਆਉਣਗੇ? ਰਜ਼ਾਈ ਸਿਆਲ ਲਈ ਬਹੁਤ ਜ਼ਰੂਰੀ ਚੀਜ਼ ਹੈ। ਪ੍ਰਾਹੁਣਿਆਂ ਨੂੰ ਵੱਖੋ-ਵੱਖ ਮੰਜਾ ਤੇ ਬਿਸਤਰਾ ਦੇਣ ਦਾ ਤਾਂ ਅਤਿ ਜ਼ਰੂਰੀ ਹੈ। ਤਿੰਨ ਲੜਕੀਆਂ ਇਕੱਠੀਆਂ ਸੌਂਦੀਆਂ ਸਨ ਇੱਕੋ ਮੰਜੇ 'ਤੇ। ਇੱਕੋ ਰਜ਼ਾਈ ਵਿੱਚ ਸੌਣ ਨਾਲ ਕੱਦ ਘੁੱਟਵੇਂ ਹੋ ਜਾਣਗੇ। ਕੁੜੀਆਂ ਦੇ ਕਲਬੂਤ ਘੁੱਟਵੇਂ ਹੋ ਜਾਣ ਨਾਲ ਉਹਨਾਂ ਨੂੰ ਅੱਜ-ਕੱਲ੍ਹ ਦੀ ਦੁਨੀਆਂ ਵਿੱਚ ਅੱਗੇ ਕੋਈ ਢੋਈ ਨਹੀਂ। ਕੱਲ੍ਹ ਉਸ ਨੇ ਆਪਣੀ ਘਰਵਾਲੀ ਨੂੰ ਉਹਨਾਂ ਵਿੱਚੋਂ ਵੱਡੀ ਨੂੰ ਵੱਖ ਸੁਆਣ ਲਈ ਕਿਹਾ ਸੀ। ਥੋੜ੍ਹੇ ਮੰਜੇ ਨੇ ਕੈਲਾਸ਼ "ਫਿਰ ਇਹਨਾਂ ਨੂੰ ਵੱਖੋ-ਵੱਖਰੀਆਂ ਕਿਉਂ ਨਹੀਂ ਸੁਆਉਂਦੀ ਤੂੰ?" ਕੈਲਾਸ਼ ਨੇ ਨਿਮਰਤਾ ਨਾਲ ਉੱਤਰ ਦਿੱਤਾ। "ਮੰਜਾ ਤਾਂ ਵੱਧ ਹੈ, ਪਰ ਰਜ਼ਾਈ ਵਾਧੂ ਕੋਈ ਨਹੀਂ। ਹਾਲੇ ਬਿੱਲੂ ਵੀ ਮੇਰੇ ਨਾਲ ਈ ਸੌਂਦਾ ਜੇ।" 20 ਰੁਪਈਆਂ ਦੀ ਰਜ਼ਾਈ! ਅੱਗੇ ਹੀ ਬਜਟ ਵਿੱਚ ਘਾਟਾ ਹੈ। 30 ਦੀ ਟਿਊਸ਼ਨ। 30 ਖ਼ਰਚ ਵਿੱਚੋਂ ਘਟਾਉਣੇ ਹੀ ਪੈਣਗੇ। ਪਰ 20 ਹੋਰ ਰਜ਼ਾਈ ਲਈ ਕਿੱਥੋਂ ਆਉਣਗੇ? ਉਸ ਨੂੰ ਚੇਤਾ ਆਇਆ, ਉਸ ਨੇ ਪਰਸੋਂ ਆਪਣੀਆਂ ਕਿਤਾਬਾਂ ਤੇ ਰੱਦੀ ਵੇਚ ਕੇ 7 ਰੁਪਏ 12 ਆਨੇ ਵੱਟੇ ਸਨ। ਪਰ ਰਜ਼ਾਈ ਲਈ 20 ਰੁਪਏ! ਉਹ ਕਬਾੜੀਏ ਤੋਂ ਪੁਰਾਣੀ ਰਜ਼ਾਈ? ਹਾਂ, ਠੀਕ ਹੈ, ਕੱਲ੍ਹ ਪੁੱਛਿਆ ਜਾਏਗਾ। ਕਈ ਦਿਨ ਉਹ ਸਵੇਰੇ ਵੇਲੇ ਦਾਅ ਲਾਉਂਦਾ ਰਿਹਾ। ਦਿਨ ਵੇਲੇ ਉਸ ਦਾ ਕਬਾੜੀਏ ਤੋਂ ਮੁੜ ਪੁੱਛਣ ਦਾ ਹੀਣ ਨਾ ਪਿਆ। ਇੱਕ ਦਿਨ ਰਾਤ ਵੇਲੇ ਗਿਆ, ਬਾਜ਼ਾਰ ਬੰਦ ਸੀ। ਵਿਚਾਰਾ ਨੇਸ਼ਨ ਬਾਰਡਰ ਕੌਮ ਦਾ ਉਸਤਾਦ ਨਿਰਾਸ਼ ਮੁੜ ਆਇਆ। ਬਣਾਉਣ ਵਾਲਾ ਆਪ ਬਣਾਏ ਜਾਣ ਵਾਲਿਆਂ ਦੇ ਹੱਥੋਂ ਕੀ ਬਣ ਰਿਹਾ ਸੀ? ਮੁੜ ਸੋਚਿਆ ਉਸ, ਆਖ਼ਰ ਸਵੇਰੇ ਹੀ ਦਾਅ-ਦੂਅ ਲਾ ਕੇ ਕੰਮ ਬਣੇਗਾ। ਕੰਮਬਖ਼ਤ ਰਜ਼ਾਈ ਵੀ ਸੀ, ਜਿਸ ਨੂੰ ਕੋਈ ਖ਼ਰੀਦਦਾ ਹੀ ਨਹੀਂ ਸੀ। ਕਿਸੇ ਦੇ ਸਾਹਮਣੇ ਖ਼ਰੀਦਦਿਆਂ ਇੱਜ਼ਤ ਜਾਂਦੀ ਸੀ, ਤੇ ਉਸ ਦੀ ਨਹੀਂ ਤਾਂ ਉਸਤਾਦਾਂ ਦੀ ਸ਼੍ਰੇਣੀ ਦੀ। ਤੇ ਨਾਲ ਕੌਮ ਦਾ ਵਿਚਾਰਾ ਮਾਸਟਰ ਕੀ ਕਰ ਰਿਹਾ ਸੀ? ਕਿਸ ਤੋਂ ਲੁਕਾ ਰਿਹਾ ਸੀ? ਉਸ ਫਿਰ ਸੋਚਿਆ, ਉਹ ਇੱਜ਼ਤ ਨੂੰ ਆਂਚ ਨਹੀਂ ਆਉਣ ਦੇਵੇਗਾ। ਐਤਵਾਰ ਤੇ ਨਹੀਂ ਸੀ, ਪਰ ਛੁੱਟੀ ਦਾ ਦਿਨ ਸੀ। ਉਸ ਆਪਣੇ ਵੱਡੇ ਲੜਕੇ ਨੂੰ ਨਾਲ ਲੈ ਕੇ ਉਸ ਦੁਕਾਨ 'ਤੇ ਗਿਆ। ਰਜ਼ਾਈ ਬਦਸਤੂਰ ਉੱਥੇ ਹੀ ਪਈ ਸੀ। ਉਹ ਇੱਕੋ ਝੜੱਪਾ ਮਾਰ ਕੇ ਦੁਕਾਨ ਵਿੱਚੋਂ ਲੰਘ ਗਿਆ। 7 ਰੁਪਇਆਂ 'ਚ ਸੌਦਾ ਹੋ ਗਿਆ। ਰੁਪਏ ਦੇ ਕੇ ਉਹ ਛੇਤੀ ਵਾਪਸ ਨਿਕਲ ਆਇਆ। 10 ਕਦਮ ਹੀ ਤੁਰਿਆ ਹੋਣਾ ਕਿ ਕਿਸੇ ਆਵਾਜ਼ ਮਾਰ ਦਿੱਤੀ, "ਮੁਰਦਿਆਂ ਤੋਂ ਲਾਹੀ ਰਜ਼ਾਈ ਖ਼ਰੀਦ ਲਈ ਜੇ?" ਉਸਤਾਦ ਤੋਂ ਮੁੜ ਕੇ ਵੇਖੇ ਬਗ਼ੈਰ ਨਾ ਰਿਹਾ ਗਿਆ। ਕਹਿਣ ਵਾਲਾ ਇੱਕ ਦਰਜ਼ੀ ਸੀ। ਲਾਗੇ ਹੀ ਮਾਸਟਰ ਦਾ ਇੱਕ ਸ਼ਾਗਿਰਦ ਸੀ, ਜਿਸ ਅੱਜ ਤੋਂ ਉਸ ਦੇ ਘਰ ਪੜ੍ਹਨ ਆਇਆ ਕਰਨਾ ਸੀ। ਉਸ ਨੇ ਵੀ ਮਾਸਟਰ ਕੋਲ ਆ ਕੇ ਕਿਹਾ, "ਇਹ ਤੇ ਮੁਰਦਿਆਂ ਦੀਆਂ ਲਾਹੀਆਂ ਰਜ਼ਾਈਆਂ ਵੇਚਦਾ ਹੈ ਮਾਸਟਰ ਜੀ।" ਮਾਸਟਰ ਸੱਚ ਜਿਹਾ ਝੂਠ ਬੋਲਿਆ, "ਹਾਂ ਹਾਂ ਕਾਕਾ, ਪਰ ਕਿਸੇ ਲੋੜਵੰਦ ਦੀ ਲੋੜ ਤਾਂ ਪੂਰੀ ਹੋ ਜਾਏਗੀ।" ਲਹਿਜਾ ਇਹੋ ਜਿਹਾ ਸੀ ਕਿ ਜਿਸ ਤੋਂ ਸ਼ੱਕ ਪੈ ਸਕਦਾ ਸੀ ਕਿ ਉਹ ਕਿਸੇ ਹੋਰ ਲਈ ਰਜ਼ਾਈ ਖ਼ਰੀਦੀ ਹੈ। ਆਖ਼ਰ ਜੇ ਇਹ ਝੂਠ ਵੀ ਸੀ ਤਾਂ ਧਰਮਰਾਜ ਯੁਧਿਸ਼ਠਰ ਤੋਂ ਬੋਲੇ ਝੂਠ ਤੋਂ ਭੈੜਾ ਨਹੀਂ ਸੀ। ਸਾਰਾ ਦਿਨ ਰਜ਼ਾਈ ਧੁੱਪੇ ਪਈ ਰਹੀ। ਸ਼ਾਮ ਹੋ ਗਈ। ਰਜ਼ਾਈ ਕਮਰੇ ਵਿੱਚ ਲਿਆਂਦੀ ਗਈ। ਦੀਵੇ ਜਗਣ ਮਗਰੋਂ ਉਹ ਮੁੰਡਾ ਪੜ੍ਹਨ ਆ ਗਿਆ। ਉਸ ਰਜ਼ਾਈ ਨੂੰ ਪਈ ਦੇਖ ਕੇ ਨਮਸਤੇ ਕਹਿ ਕੇ ਮਗਰੋਂ ਪੁੱਛਿਆ, "ਕਿਉਂ ਮਾਸਟਰ ਜੀ, ਇਹ ਉਹੀ ਰਜ਼ਾਈ ਏ ਨਾ?" ਮਾਸਟਰ ਜੀ ਵਿੱਚ ਦੂਜੀ ਵਾਰੀ ਝੂਠ ਬੋਲਣ ਦੀ ਸਮਰੱਥਾ ਨਾ ਰਹੀ। ਉਹ ਕਿਹਾ, "ਉਹੀ-ਓ ਹੈ ਕਾਕਾ, ਪਰ ਮੈਂ ਅੱਜ ਤੈਨੂੰ ਪੜ੍ਹਾ ਨਹੀਂ ਸਕਾਂਗਾ, ਮੇਰਾ ਚਿੱਤ ਖ਼ਰਾਬ ਹੈ। ਤੂੰ ਕੱਲ੍ਹ ਆਵੀਂ।" ਸੱਚ-ਮੁੱਚ ਉਸ ਦਾ ਚਿੱਤ ਖ਼ਰਾਬ ਸੀ। ਮੁੰਡਾ ਵਾਪਸ ਮੁੜ ਗਿਆ। ਮਾਸਟਰ ਨੇ ਰਸੋਈ ਵਿੱਚ ਕੰਮ ਕਰਦੀ ਆਪਣੀ ਘਰ ਵਾਲੀ ਨੂੰ ਕਿਹਾ, "ਕੈਲਾਸ਼, ਨਵੀਂ ਰਜ਼ਾਈ ਮੈਨੂੰ ਦੇ ਦੇ, ਮੇਰੇ ਵਾਲੀ ਪਹਿਲੀ ਰਜ਼ਾਈ ਕੁੜੀਆਂ 'ਤੇ ਦੇ ਦੇਵੀਂ।"
ਹਾਂ ਸੱਚ, ਗੋਮਤੀ ਨੂੰ ਬਕਸ ਦਵਾਈਂ। ਕਿਉਂ, ਤੁਸੀਂ ਰੋਟੀ ਨਹੀਂ ਖਾਣੀ? ਕੈਲਾਸ਼ ਨੇ ਰਜ਼ਾਈ ਪੈਰਾਂ ਉੱਤੇ ਸੁੱਟਦਿਆਂ ਕਿਹਾ। ਨਹੀਂ, ਮਾਸਟਰ ਨੇ ਆਖਿਆ ਤੇ ਮੁਰਦਿਆਂ ਤੋਂ ਲਾਹੀ ਰਜ਼ਾਈ ਆਪਣੇ ਉੱਤੇ ਖਿੱਚ ਲਈ ਤੇ ਕਿੰਨਾ ਚਿਰ ਉਹ ਸੋਚਦਾ ਰਿਹਾ ਕਿ ਕੌਣ ਮੁਰਦਿਆਂ ਤੋਂ ਰਜ਼ਾਈ ਲਾਹ ਕੇ ਲੈਂਦਾ ਹੈ ਤੇ ਕੌਣ ਜਿਊਂਦਿਆਂ ਤੋਂ। ਉਹ ਬੇਚੈਨ ਸੀ। ਰੱਬ ਜਾਣੇ ਉਸ ਦੇ ਸੋਚਣ ਦਾ ਕੀ ਨਤੀਜਾ ਨਿਕਲੇ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਏ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।